ਬੇਹਿੰਮਤਿਆਂ ਨੂੰ ਤਾਅਨਿਆਂ ਦੀ ਨਹੀਂ, ਹਿੰਮਤਾਂ ਦੀ ਲੋੜ ਹੁੰਦੀ ਹੈ। ਇਹਨਾਂ ਵਿੱਚ ਬੁੱਧੀ ਦੀ ਨਹੀਂ, ਸੰਕਲਪਾਂ ਦੀ ਥੋੜ ਹੁੰਦੀ ਹੈ। ਰੁੱਸੀ ਹੋਈ ਕਿਸਮਤ ਮੱਥੇ ਟੇਕਣ ਨਾਲ ਨਹੀਂ, ਮਿਹਨਤਾਂ ਨਾਲ ਮੋੜ ਹੁੰਦੀ ਹੈ। ਹੋ ਜਾਵੇ ਜਦ ਕੋਈ ਫੇਲ੍ਹ, ਨੁਕਸ ਕੱਢਣ ਨਾਲੋਂ ਉਹਨੂੰ ਹੌਸਲੇ ਦੀ ਲੋੜ ਹੁੰਦੀ ਹੈ। ਇੱਕ ਦਿਨ ਵਿੱਚ ਅਕਲ ਨਹੀਂ ਮਿਲ ਜਾਂਦੀ, ਇਹ ਤਾਂ ਦਰ-ਦਰ ਧੱਕੇ ਖਾ ਕੇ ਦੌਲਤ ਜੋੜ ਹੁੰਦੀ ਹੈ। ਮੁਸ਼ਕਲਾਂ ਦੀ ਕੰਧ ਜਿੰਨੀ ਮਰਜ਼ੀ ਵੱਡੀ ਹੋਵੇ, ਇਹ ਮਿਹਨਤਾਂ ਤੇ ਸਬਰਾਂ ਨਾਲ ਹੀ ਤੋੜ ਹੁੰਦੀ ਹੈ। ਇੱਕ ਦੂਜੇ ਦੀ ਰੀਸ ਨਾਲ ਕੋਈ ਕੰਮ ਕਰ ਲੈਣਾ, ਇਹ ਨਿਸ਼ਾਨੇ ਨਹੀਂ, ਇਹ ਤਾਂ ਭੇਡ ਚਾਲ ਦੀ ਹੋੜ ਹੁੰਦੀ ਹੈ। ਆਪਣੇ ਆਪ ਨੂੰ ਹੀ ਉੱਚਾ ਸਮਝਣਾ ਤੇ ਦੂਜਿਆਂ ਨੂੰ ਨੀਵਾਂ, ਇਹ ਆਤਮ ਵਿਸ਼ਵਾਸ ਨਹੀਂ, ਅਜਿਹੀ ਸੋਚ ਤਾਂ ਸਮਾਜ ਵਿੱਚ ਚੀਮਿਆਂ ਕੋਹੜ ਹੁੰਦੀ ਹੈ।
ਦੋਸਤੋ, ਮੇਰੀ ਜੇ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੈ, ਕਮੈਂਟ ਵਿੱਚ ਜ਼ਰੂਰ ਦੱਸਿਓ। ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ, ਲਾਈਕ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।